ਇਸ ਨਗਰ ਦੇ ਵਿੱਚ ਆਣ ਕਰ ਸਤਿਗੁਰੂ ਜੀ ਨੇ ਪਹਿਲਾਂ ਇਸ ਨਗਰ ਦੇ ਵਿੱਚ ਪਾਵਨ ਸਥਾਨ ਗੁਰਦੁਆਰਾ ਬਿਸਤਰਾ ਸਾਹਿਬ ਸੁਭਾਏਮਾਨ ਹੈ, ਉਸ ਸਥਾਨ ਤੇ ਆਪਣੇ ਪਾਵਨ ਪਵਿੱਤਰ ਆਸਣ ਲਾਏ ਤੇ ਗਰੀਬਾਂ ਨੂੰ ਪੱਗਾਂ ਦਿੱਤੀਆਂ, ਗੋਂਦੇ ਚੌਧਰੀ ਦਾ ਮਾਣ ਤੋੜਿਆ। ਸੱਚੇ ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ਾਂ ਕੀਤੀਆਂ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਇਸ ਸਥਾਨ ਤੇ ਆਏ। ਇਸ ਸਥਾਨ ਦੇ ਉੱਤੇ ਪਹਿਲਾਂ ਚੌਂਤਰਾ ਸੀ ਇੱਕ, ਜਿਹਨੂੰ ਸੁਲਤਾਨ ਦਾ ਚੌਂਤਰਾ ਕਿਹਾ ਜਾਂਦਾ ਸੀ। ਉਹ ਸੁਲਤਾਨ ਦੇ ਚੌਂਤਰੇ ਨੂੰ ਪਾਤਸ਼ਾਹ ਜੀ ਨੇ ਢੱਕ ਕੇ ਉੱਪਰੋਂ ਮੰਜੀ ਸਾਹਿਬ ਕਰਾ ਦਿੱਤੀ ਚਾਰ ਦਿਨਾਂ ਦੇ ਵਿੱਚ। ਇਹਦਾ ਭਾਵ ਕਿ ਸਤਿਗੁਰੂ ਮਹਾਰਾਜ ਇੱਕੀ ਪੋਹ ਤੋਂ ਲੈ ਕੇ ਚੌਵੀ ਪੋਹ ਤੱਕ ਸਤਾਰਾਂ ਸੌ ਵੀਹ ਤੱਕ ਇਸ ਸਥਾਨ ਤੇ ਰਹੇ ਤੇ ਚਾਰ ਦਿਨਾਂ ਦੇ ਵਿੱਚ ਮੰਜੀ ਸਾਹਿਬ ਦੀ ਸੇਵਾ ਕਰਵਾਈ। ਆਪਣੇ ਹੱਥੀਂ ਪਾਤਸ਼ਾਹ ਜੀ ਨੇ ਇਸ ਪਾਵਨ ਪਵਿੱਤਰ ਮੰਜੀ ਸਾਹਿਬ ਦੀ ਨੀਂਹ ਰੱਖੀ ਅਤੇ ਇਸ ਸਥਾਨ ਦੇ ਉੱਤੇ ਰਹਿਣਾ ਕੀਤਾ। ਨਾਲ ਹੀ ਸਤਿਗੁਰੂ ਮਹਾਰਾਜ ਇੱਥੇ ਇੱਕ ਛੋਟੀ ਛੱਪੜੀ ਹੋਇਆ ਕਰਦੀ ਸੀ ਤੇ ਉਸ ਛੱਪੜੀ ਦੇ ਵਿੱਚ ਸਤਿਗੁਰਾਂ ਨੇ ਇਸ਼ਨਾਨ ਕੀਤਾ ਤੇ ਉਸ ਛੱਪੜੀ ਨੂੰ ਪੱਕਾ ਕਰਵਾਉਂਦਿਆਂ ਹੋਇਆਂ ਸਤਿਗੁਰੂ ਜੀ ਨੇ ਉਸ ਛੱਪੜੀ ਦੀ ਜੋ ਨਿਚਲੀ ਖੁਦਵਾਈ ਸੀ ਉਹਦੇ ਵਿੱਚ ਇੱਟਾਂ ਆਦਿ ਦਾ ਫਰਸ਼ ਲਵਾਇਆ ਤੇ ਉਹਨਾਂ ਦੇ ਵਿੱਚੋਂ ਅੱਜ ਵੀ ਇੱਕ ਇੱਟ ਨਿਕਲੀ ਤੇ ਜਿਹੜੀ ਕਿ ਉਸ ਸਮੇਂ ਸੇਵਾ ਕਰਦੀ ਹੋਈ ਸੰਗਤ ਨੂੰ ਮਿਲੀ ਹੈ। ਤੇ ਸੇਵਾ ਕਰਦੀ ਸੰਗਤ ਨੂੰ ਜਿਹੜੀ ਇੱਟ ਮਿਲੀ ਹੈ, ਉਸ ਇੱਟ ਦੇ ਉੱਤੇ ਅੱਖਰ ਉੱਕਰੇ ਹਨ, ਇੱਕ ਓੰਕਾਰ ਤਾਲ ਦੁੱਖ ਭੰਜਨ, ਇੱਕੀ ਸਦੀ ਮੇਂ ਪ੍ਰਗਟ ਹੈ ਸਤਾਰਾਂ ਸੌ ਵੀਹ, ਇੱਕੀ ਪੋਹ ਸਤਾਰਾਂ ਸੌ ਵੀਹ। ਇਸ ਤਰ੍ਹਾਂ ਕਰਕੇ ਸਤਿਗੁਰੂ ਮਹਾਰਾਜ ਨੇ ਇਸ ਪਾਵਨ ਪਵਿੱਤਰ ਮੰਜੀ ਸਾਹਿਬ ਦੇ ਉੱਤੇ ਆਪਣਾ ਆਸਣ ਲਾਇਆ। ਤੇ ਇਸ ਤੋਂ ਬਾਅਦ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਇਸ ਮੁਬਾਰਕ ਸਥਾਨ ਤੇ ਉਹਨਾਂ ਦਾ ਆਉਣਾ ਕਿਵੇਂ ਬਣਿਆ? ਜਦੋਂ ਭਾਈ ਨਿਗਾਹੀਆ ਜੀ, ਜਿਨ੍ਹਾਂ ਨੂੰ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਆਪਾਂ ਨਾਮ ਲੈਂਦੇ ਹਾਂ, ਉਹ ਭਾਈ ਨਿਗਾਹੀਆ ਜੀ ਨੇ ਜਿਹੜੇ, ਉਹਨਾਂ ਦਾ ਪਿੰਡ ਹੈ ਆਲਮਗੀਰ। ਆਲਮਗੀਰ ਸਤਿਗੁਰੂ ਮਹਾਰਾਜ ਵਾਸੀਵਾੜੇ ਤੋਂ ਚੱਲਦੇ ਹੋਏ ਆਲਮਗੀਰ ਜਦੋਂ ਪਹੁੰਚੇ ਨੇ ਤੇ ਇਸ